ਉਹ ਸਾਈਂ ਵਰਗੇ ਨੇ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਉਹ ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ। ਸਾਈਂ ਵਰਗੇ ਨੇ, ਭੇਦ ਨਾ ਜਾਣੋ, ਭੇਦ ਨਾ ਜਾਣੋ। ਸਾਈਂ ਵਰਗੇ ਨੇ। ਗੁਰ ਕਿਰਪਾ ਜਹ ਨਰ ਕੋ ਕੀਨੀ ਤਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਕਹਿੰਦੇ ਫਰਕ ਹੀ ਕੋਈ ਨਹੀਂ, ਰੱਬ ਵਰਗਾ ਹੋ ਗਿਆ ਜਿਹੜਾ ਬੰਦਾ ਦੁੱਖ 'ਚ ਦੁੱਖ ਨਾ ਮੰਨੇ, ਸੁੱਖ 'ਚ ਬਹੁਤੀਆਂ ਛਾਲਾਂ ਨਾ ਮਾਰੇ, ਅੰਦਰੋਂ ਬੈਲੈਂਸ ਰਵੇ, ਮਨ ਇੱਕ ਰਸ ਰੱਖੇ, ਦੁੱਖ ਵਿੱਚ ਹਾਏ ਹਾਏ ਨਾ ਕਰੇ, ਸੁੱਖ ਵਿੱਚ ਬਹੁਤਾ ਹਾਸੇ ਨਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਵਣਾ। ਜਿਵੇਂ ਆਪਾਂ ਪੜ੍ਹਦੇ ਹਾਂ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਪਉ ਖੋਵਣਾ, ਗੋਲਾ ਮੁੱਲ ਖਰੀਦ ਕਰੇ ਜੋਵਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਵਣਾ। ਆਪਣੀ ਬਿਰਤੀ ਇਦਾਂ ਦੀ ਬਣਾਏ, ਆਪਣਾ ਸੁਭਾਅ ਇਦਾਂ ਦਾ ਬਣਾਏ। ਤੇ ਗੁਰਮੁਖੋ, ਸੰਗਤ ਕਰਨ ਕਰਕੇ, ਗੁਰਬਾਣੀ ਨਾਲ ਜੁੜਨ ਕਰਕੇ ਉਹ ਮਸਤੀ ਆਉਣੀ ਹੈ, ਉਹ ਟਿਕਾ ਆਉਣਾ ਹੈ, ਉਹ ਕਿਸੇ ਨਾ ਕਿਸੇ ਨਾਲ ਜੁੜ ਕੇ ਆਉਣਾ, ਪ੍ਰੇਮ ਕਰਕੇ ਆਉਣਾ। ਗੁਰੂ ਸਾਹਿਬ ਨਾਲ ਇੰਨਾ ਕੁ ਪ੍ਰੇਮ ਬਣ ਗਿਆ, ਬਣੇ ਕਿ ਫਰਕ ਹੀ ਨਹੀਂ ਪੈਂਦਾ। ਦੁਨੀਆਦਾਰੀ ਅੰਦਰੋਂ ਨਿਕਲ ਗਈ, ਅਟੈਚਮੈਂਟ ਦੁਨੀਆਦਾਰੀ ਨਾਲੋਂ ਖਤਮ ਹੋ ਗਈ, ਮਨ ਸਤਿਗੁਰ ਦੇ ਚਰਨਾਂ ਨਾਲ ਜੋੜ ਲਿਆ, ਬਾਬੇ ਨਾਨਕ ਦੇ ਹੋ ਗਏ, ਦਸ਼ਮੇਸ਼ ਪਿਤਾ ਦੇ ਹੋ ਗਏ। ਫਿਰ ਇੱਕ ਮਸਤੀ ਚੜ੍ਹੀ ਰਹਿੰਦੀ, ਇੱਕ ਆਨੰਦ ਬਣਿਆ ਰਹਿੰਦਾ ਜ਼ਿੰਦਗੀ ਵਿੱਚ, ਇੱਕ ਟਿਕਾ ਬਣਿਆ ਰਹਿੰਦਾ। ਕੌਣ ਜ਼ਿੰਦਗੀ ਚੋਂ ਆ ਰਿਹਾ, ਕੌਣ ਜ਼ਿੰਦਗੀ ਚੋਂ ਜਾ ਰਿਹਾ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਡਾ ਮਨ ਤੇ ਸਤਿਗੁਰਾਂ ਨਾਲ ਜੁੜਿਆ ਹੋਇਆ।
ਸਾਡਾ ਮਨ ਗੁਰੂ ਨਾਨਕ ਸਾਹਿਬ ਨਾਲ ਜੁੜ ਜਾਏ, ਗੁਰੂ ਦਸ਼ਮੇਸ਼ ਪਿਤਾ ਨਾਲ ਜੁੜ ਜਾਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਏ, ਫਿਰ ਦੁਨਿਆਵੀ ਕੋਈ ਆ ਰਿਹਾ ਕੋਈ ਜਾ ਰਿਹਾ, ਬਹੁਤਾ ਫਰਕ ਨਹੀਂ ਪੈਂਦਾ। ਪਰ ਜੇ ਅਸੀਂ ਦੁਨੀਆ ਨਾਲ ਜੁੜੇ ਹੋਏ ਹਾਂ, ਲੋਕਾਂ ਨਾਲ ਜੁੜੇ ਹੋਏ ਹਾਂ, ਫਿਰ ਅਟੈਚਮੈਂਟ ਜਿਹੜੀ ਹੈ ਨਾ ਬੰਦੇ ਨੂੰ ਉਹ ਦੁਖੀ ਕਰਦੀ ਹੈ। ਹੁਣ ਸਾਨੂੰ ਕੋਈ ਕਵੇ ਪਰਸ ਗੁੰਮ ਹੋ ਗਿਆ, ਜੇ ਮੇਰਾ ਹੈ ਤੇ ਤਾਂ ਦੁੱਖ ਲੱਗੇਗਾ ਨਾ। ਪਰਸ ਗੁੰਮ ਹੋਇਆ, ਕਿਸੇ ਦਾ ਹੋਇਆ ਹੋਵੇ, ਸਾਨੂੰ ਕੋਈ ਦੁੱਖ ਨਹੀਂ ਲੱਗਦਾ। ਦੁਖੀ ਕਰਦਾ ਮੇਰੇ ਦਾ ਭਾਵ, ਮੈਂ ਮੇਰਾ, ਮੈਂ ਮੇਰਾ। ਤੇ ਜੇ ਬਾਬਾ ਹਜ਼ਾਰਾ ਸਿੰਘ ਵਰਗਿਆਂ ਦੀ ਬਿਰਤੀ ਆ, ਉਹ ਕਹਿੰਦੇ ਗੁਰੂ ਨਾਨਕ ਤੂੰ ਐ ਬਸ, ਤੂੰ ਐ ਤੇ ਤੇਰਾ, ਤੂੰ ਐ ਤੇ ਤੇਰਾ। ਮੈਂ ਮੇਰੇ ਦਾ ਭਾਵ ਖਤਮ ਹੋ ਗਿਆ ਤੇ ਅੰਦਰ ਭਾਵ ਕੀ ਪੈਦਾ ਹੋ ਗਿਆ? ਤੂੰ ਤੇ ਤੇਰਾ। ਹਰ ਪਾਸੇ ਤੂੰ ਐ, ਇਹ ਪੁੱਤ ਵੀ ਤੇਰੇ, ਧੀਆਂ ਵੀ ਤੇਰੀਆਂ, ਟੱਬਰ ਵੀ ਤੇਰਾ, ਪਰਿਵਾਰ ਵੀ ਤੇਰਾ। ਵਿਆਹ ਹੋ ਰਿਹਾ ਤਾਂ ਵੀ ਤੇਰੇ ਦਾ ਹੀ ਹੋ ਰਿਹਾ, ਤੇ ਜੇ ਸੰਸਕਾਰ ਹੋ ਰਿਹਾ ਤੇ ਤਾਂ ਵੀ ਤੇਰੇ ਦਾ ਹੀ ਹੋ ਰਿਹਾ। ਮੇਰਾ ਖਤਮ ਹੋ ਗਿਆ, ਤੇਰਾ ਹੀ ਰਹਿ ਗਿਆ। ਇਹ ਸੁਭਾਅ ਬਣ ਗਿਆ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ, ਤੂੰ ਹੀ ਤੂੰ ਰਹਿ ਗਿਆ ਬਸ। ਸੋ ਤਾਂ ਕਰਕੇ ਮੈਂ ਮੇਰੀ ਦਾ ਭਾਵ ਹੈ ਜਿਹੜਾ ਨਾ, ਇਹ ਬੰਦੇ ਦਾ ਤੂੰ ਤੂੰ ਕਰੇ ਬਿਨਾ ਖਤਮ ਨਹੀਂ ਹੁੰਦਾ। ਮੈਂ ਮੇਰੀ ਖਤਮ ਕਿਵੇਂ ਹੋਊ? ਵੇਖੋ ਗੁਰਮੁਖੋ, ਸੁਣੋ ਫੇਰ। ਮੈਂ ਰਣਜੀਤ ਸਿੰਘ, ਮੈਂ ਰਣਜੀਤ ਸਿੰਘ, ਮੈਂ ਰਣਜੀਤ ਸਿੰਘ। ਮੈਂ ਬੋਲਾਂ ਭਾਵੇਂ ਨਾ, ਪਰ ਦਿਮਾਗ ਤੇ ਚੱਲੀ ਜਾਂਦਾ ਨਾ, ਮੇਰਾ ਨਾਂ, ਮੇਰਾ ਨਾਂ। ਸੈਕਟਰੀ ਨੇ ਮੇਰਾ ਨਾਂ ਲਿਆ, ਫਲਾਣੇ ਨੇ ਮੇਰਾ ਨਾਂ ਲਿਆ, ਫਲਾਣੇ ਥਾਂ ਤੇ ਮੇਰੀ ਫੋਟੋ। ਇਦਾਂ ਹੀ ਤੁਹਾਡੇ ਸਾਡੇ ਦਿਮਾਗਾਂ 'ਤੇ ਚੱਲੀ ਜਾਂਦਾ, ਮੇਰਾ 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 ਮੇਰਾ। ਫਿਰ ਇੱਕ ਨਾਮ ਜਪਣਾ ਸ਼ੁਰੂ ਕੀਤਾ, ਰਾਮ ਰਾਮ, ਹੌਲੀ ਹੌਲੀ ਵਾਹਿਗੁਰੂ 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 ਵਾਹਿਗੁਰੂ। ਉਹ ਇੰਨਾ ਵੱਡਾ ਦਿਮਾਗ 'ਚ ਹੋ ਗਿਆ, ਹੌਲੀ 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 ਜਿਹੜਾ ਮੈਂ ਦਾ ਭਾਵ ਸੀ ਖਤਮ ਹੋ ਗਿਆ। ਵਾਹਿਗੁਰੂ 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 ਹੀ ਰਹਿ ਗਿਆ ਹਰ ਪਾਸੇ, ਤੇ ਮੈਂ ਦਾ ਭਾਵ ਖਤਮ ਹੋ ਗਿਆ। ਤੇ ਜਿੰਨੇ ਦੁੱਖ ਨੇ, ਜਿੰਨੇ ਸੁੱਖ ਨੇ, ਉਹ ਮੈਂ ਨਾਲ ਜੁੜੇ ਹੋਏ ਐ। ਇਹ ਮੈਂ ਦਾ ਭਾਵ ਜਿੱਡਾ ਮਜ਼ਬੂਤ ਹੁੰਦਾ ਨਾ ਬੰਦੇ ਦੇ ਅੰਦਰ, ਓਨਾ ਹੀ ਉਹ ਜ਼ਿਆਦਾ ਦੁਖੀ ਹੁੰਦਾ। ਮੈਂ ਨਾਲ ਜੁੜਿਆ ਹੋਇਆ ਸਾਰਾ ਕੁਝ, ਸਾਰੀ ਸੰਪਤੀ, ਆਪਣੀ ਪ੍ਰਭੁਤਾ ਬੱਲੇ ਬੱਲੇ ਮੈਂ ਨਾਲ ਅਸੀਂ ਜੋੜ ਕੇ ਰੱਖਦੇ ਹਾਂ। ਇਸੇ ਕਰਕੇ ਫਿਰ ਦੁਖੀ ਰਹਿੰਦੇ ਹਾਂ।
ਤੇ ਜੇ ਅਸੀਂ ਮੈਂ ਤੋਂ ਤੂੰ ਦਾ ਸਫ਼ਰ ਕਰਨਾ ਹੈ ਨਾ ਗੁਰਮੁਖੋ, ਮੈਂ ਦਾ ਭਾਵ ਖਤਮ ਕਰਕੇ ਤੂੰ ਵਿੱਚ ਜਾਣਾ ਹੈ, ਤੇ ਉਹ ਕਿਸੇ ਤੂੰ ਦੇ ਨਾਲ ਜੁੜਨਾ ਪੈਣਾ ਹੈ। ਪਹਿਲਾਂ ਬੋਲਣਾ ਪੈਣਾ, ਵਾਹਿਗੁਰੂ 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 ਬੋਲਣਾ ਪੈਣਾ। ਫਿਰ ਹੌਲੀ ਹੌਲੀ ਉਹ ਅੰਦਰ ਚੱਲਣ ਲੱਗਣਾ ਹੈ, ਫਿਰ ਹੌਲੀ ਹੌਲੀ ਉਹ ਰੋਮ ਰੋਮ 'ਚ ਚੱਲਣ ਲੱਗਣਾ ਹੈ। ਫੇਰ ਲੱਗੇਗਾ ਸਰੀਰ ਵੀ ਤੂੰ ਹੀ ਹੈ, ਇਹਦੇ ਤੋਂ ਪੈਦਾ ਹੋਏ ਵੀ ਤੇਰੇ ਹੀ ਹੈ, ਮੇਰਾ ਕੁਛ ਨਹੀਂ। ਪਰ ਮੈਂ ਮੇਰੀ ਦਾ ਭਾਵ ਇੰਨਾ ਸੌਖਾ ਨਹੀਂ ਖਤਮ ਹੋ ਜਾਂਦਾ, ਬੜੀ ਸਾਧਨਾ ਦੀ, ਬੜੀ ਮਿਹਨਤ ਦੀ, ਬੜੀ ਘਾਲਣਾ ਦੀ ਲੋੜ ਪੈਂਦੀ ਹੈ, ਤਾਂ ਜਾ ਕੇ ਮੈਂ ਮੇਰੀ ਦਾ ਭਾਵ ਖਤਮ ਹੁੰਦਾ। ਤੇ ਜਿਵੇਂ ਜਿਵੇਂ ਨਾਮ ਨਾਲ ਬੰਦਾ ਜੁੜਦਾ ਜਾਂਦਾ ਹੈ, ਉਵੇਂ ਉਵੇਂ ਫਿਰ ਉਹਦਾ ਮਨ ਸੌਖਾ ਹੋਈ ਜਾਂਦਾ, ਮੈਂ ਦਾ ਭਾਵ ਹੌਲੀ ਹੌਲੀ ਖਤਮ ਹੋ ਜਾਂਦਾ ਹੈ ਤੇ ਤੂੰ ਹੀ ਤੂੰ ਰਹਿ ਜਾਂਦਾ। ਫਿਰ ਜਿਵੇਂ ਜਿਵੇਂ ਨਾਮ ਨਾਲ ਜੁੜਦਾ ਜਾਂਦਾ, ਉਵੇਂ ਉਵੇਂ ਹੀ ਮਨ ਸ਼ਾਂਤ ਅਤੇ ਸੁਖੀ ਹੋਈ ਜਾਂਦਾ ਹੈ, ਆਨੰਦ 'ਚ ਹੋਈ ਜਾਂਦਾ, ਮਨ ਟਿਕਣ ਲੱਗ ਜਾਂਦਾ, ਮਨ ਨੂੰ ਰਸ ਆਉਣ ਲੱਗ ਜਾਂਦਾ, ਜ਼ਿੰਦਗੀ ਦਾ ਸਵਾਦ ਆਉਣ ਲੱਗ ਜਾਂਦਾ। ਸੋ ਇਸ ਕਰਕੇ ਆਪਣੇ ਆਪ ਨੂੰ ਨਾਮ ਨਾਲ, ਬਾਣੀ ਨਾਲ ਜੋੜ ਕੇ ਰੱਖਣਾ ਪੈਣਾ। ਫਿਰ ਆਪਣੇ ਆਪ ਜ਼ਿੰਦਗੀ ਦੇ ਵਿੱਚ ਟਿਕਾਅ ਵੀ ਬਣੇਗਾ, ਰਸ ਬਣਨ ਲੱਗ ਜਾਏਗਾ, ਆਨੰਦ ਬਣਨ ਲੱਗ ਜਾਏਗਾ। ਹਰ ਕੋ ਨਾਮ ਸਦਾ ਸੁਖ ਸ਼ਬਦ ਗਾਉਂਦੇ ਆ, ਹਰ ਕੋ ਨਾਮ, ਹਰ ਬਿਨ ਕੌਣ ਸਹਾਈ ਮਨ ਕਾ। ਚਲੋ ਇਹ ਗਾਓ, ਟਿਕਾਅ ਬਣਾਓ, ਬੇਨਤੀ ਹੈ, ਫਿਰ ਹਿਲਜੁਲ ਥੋੜੀ ਜਿਹੀ ਘੱਟ ਕਰੋ, ਥੋੜਾ ਜਿਹਾ ਟਿਕਾਅ ਬਣਾਓ। ਹਰ ਬਿਨ ਕੌਣ ਸਹਾਈ ਮਨ ਕਾ, ਹਰੀ ਤੋਂ ਬਿਨਾ ਸਾਡੇ ਮਨ ਦਾ ਸਹਾਈ ਕੌਣ ਹੈ? ਜਿਵੇਂ ਜਿਵੇਂ ਮਨ ਨਾਮ ਨਾਲ ਜੁੜੇਗਾ, ਆਪਣੇ ਆਪ ਵਿੱਚ ਫਿਰ ਰਸ ਵਿੱਚ ਆ ਜਾਏਗਾ। ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬੰਤਾ, ਹਿਤ ਲਾਗੋ ਸਭ ਫਨ ਕਾ। ਇਸ ਕਰਕੇ ਇਹ ਬਚਨ ਕਬੀਰ ਸਾਹਿਬ ਕਰਦੇ ਨੇ ਕਿ ਭਾਈ ਹਰੀ ਤੋਂ ਬਿਨਾ ਇੱਥੇ ਸਹਾਈ ਨਹੀਂ ਕੋਈ। ਲੋ ਸੁਣੋ ਆ ਸ਼ਬਦ ਨਾਲ ਨਾਲ ਪੜ੍ਹੋ, ਸਾਰੇ ਬੋਲਿਓ ਗੱਜ ਕੇ ਪੜੋ।
ਹਰ ਬਿਨ ਕੌਣ
ਵਾਹ
ਸਹਾਈ ਮਨ ਕਾ, ਹਰ ਬਿਨ ਕੌਣ।
ਵਾਹ ਵਾਹ ਵਾਹ। ਸਾਰੇ ਜਣੇ ਨਾਲ ਪੜਿਓ। ਮੈਂ ਥੋੜਾ ਮਾਹੌਲ ਬਦਲ ਰਿਹਾ, ਟਿਕਾਅ ਬਣੇ। ਸੰਗਤ ਚਲੋ ਮੱਥਾ ਟੇਕਣ ਵਾਲੀ ਫੇਰ ਸ਼ੁਰੂ ਹੋ ਗਈ, ਚਲੋ ਕੋਈ ਨਹੀਂ, ਟੇਕੀ ਚਲੋ, ਲੰਘੀ ਜਾਓ,
ਹਰ ਬਿਨ ਕੌਣ
ਪੜੋ।
ਸਹਾਈ ਮਨ ਕਾ, ਹਰਿ ਬਿਨ ਕੌਣ ਸਹਾਈ ਮਨ ਕਾ, ਹਰਿ ਬਿਨ ਕੌਣ।
ਵਾਹ ਵਾਹ, ਪੜ੍ਹੋ ਪੜ੍ਹੋ।
ਮਾਤ ਪਿਤਾ ਭਾਈ ਸੁਤ ਬਨਤਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ, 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 ਹਰਿ ਬਿਨ ਕੌਣ ਸਹਾਈ ਮਨ ਕਾ, ਹਰਿ ਬਿਨ ਕੌਣ ਸਹਾਈ ਮਨ ਕਾ, ਹਰਿ ਬਿਨ ਕੌਣ।